ਸੈਭੰ ਗੁਰ ਪ੍ਰਸਾਦ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਨਾਲ ਮਨ ਕਰਕੇ, ਖਿਆਲ ਕਰਕੇ, ਧਿਆਨ ਕਰਕੇ ਜੁੜੀ ਹੋਈ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਪਾਈਏ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜਨ, ਬਾਣੀ ਆਪਾਂ ਪੜ੍ਹਦੇ ਹਾਂ, ਬਹੁਤ ਪੜ੍ਹਦੇ ਹਾਂ, ਰੋਜ਼ ਪੜ੍ਹੀਏ, ਪਰ ਇੱਕ ਕੰਮ ਇਹ ਕਰੀਏ ਕਿ ਅਸੀਂ ਬਾਣੀ ਦੇ ਇੱਕ ਜਾਂ ਦੋ ਸ਼ਬਦ ਰੋਜ਼ ਪੜ੍ਹ ਕੇ ਸਮਝਣ ਦੀ ਕੋਸ਼ਿਸ਼ ਕਰਦੇ ਰਹੀਏ, ਤਾਂ ਕਿ ਸਾਡਾ ਜੀਵਨ ਬਾਣੀ ਦਾ ਰੂਪ ਹੋ ਜਾਏ। ਅਸੀਂ ਬਾਣੀ ਨੂੰ ਸਮਝਣਾ ਸ਼ੁਰੂ ਕਰ ਦਈਏ, ਆਪਣੇ ਜੀਵਨ ਦੀ ਜੁਗਤ ਸਿੱਖ ਲਈਏ ਗੁਰੂ ਜੀ ਕੋਲੋਂ। ਸੋ ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਦਿਹਾੜੇ ਨੂੰ ਆਪਾਂ ਸਮਰਪਿਤ ਹਾਂ, ਕਿਉਂਕਿ ਕੱਤਕ ਦੀ ਪੂਰਨਮਾਸੀ ਨੂੰ ਰਵਾਇਤੀ ਤੌਰ 'ਤੇ ਇਹ ਅਵਤਾਰ ਦਿਹਾੜਾ ਮਨਾਇਆ ਜਾਂਦਾ ਹੈ। ਆਪਾਂ ਵੀ ਇਸ ਨੂੰ ਮਨਾ ਰਹੇ ਹਾਂ, ਬੜਾ ਆਪਾਂ ਹਿੰਮਤ ਕਰਦੇ ਹਾਂ ਇਸ ਵਾਸਤੇ, ਬੜਾ ਕੁਝ ਆਪਾਂ ਕਹਿੰਦੇ ਹਾਂ, ਬੋਲਦੇ ਹਾਂ ਔਰ ਬਾਣੀ ਦੇ ਪ੍ਰਕਾਸ਼ ਕਰਦੇ ਹਾਂ, ਪਾਠ ਕਰਦੇ ਹਾਂ, ਭੋਗ ਪਾਉਂਦੇ ਹਾਂ। ਪਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਦਿਹਾੜੇ ਨੂੰ ਮਨਾਉਣ ਦੀ ਬਜਾਏ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਗੱਲ ਨੂੰ ਵੀ ਨਾਲ ਮੰਨ ਲਈਏ, ਕਿਉਂਕਿ ਜਿਉਂ-ਜਿਉਂ ਅਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਮੰਨਾਂਗੇ ਤੇ ਸਾਨੂੰ ਗੁਰੂ ਨਾਨਕ ਸਾਹਿਬ ਜੀ ਵੱਲੋਂ ਦੱਸੇ ਰਸਤੇ ਦੀ ਜਾਂਚ ਆ ਜਾਏਗੀ, ਸਮਝ ਪੈਣੀ ਸ਼ੁਰੂ ਹੋ ਜਾਏਗੀ। ਇਹ ਜਿਹੜਾ ਸਾਡਾ ਮਨ ਹੈ, ਇਹ ਖੁੱਲ੍ਹ ਕੇ ਚੱਲਣਾ ਸ਼ੁਰੂ ਹੋ ਜਾਏਗਾ। ਇਹ ਮੈਂ ਮੇਰੀ ਦੇ ਘੇਰੇ ਵਿੱਚੋਂ ਨਿਕਲ ਕੇ ਚਾਨਣ ਵਿੱਚ ਆ ਜਾਏਗਾ। ਆਪਾਂ ਆਮ ਤੌਰ 'ਤੇ ਪੜ੍ਹਦੇ ਵੀ ਹਾਂ ਅਤੇ ਭਾਈ ਗੁਰਦਾਸ ਜੀ ਦੀ ਵਾਰ ਵਿੱਚ ਵੀ ਹੈ ਕਿ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਮਿਟੀ ਧੁੰਦ ਜਗ ਚਾਨਣ ਹੋਆ। ਯਾਨੀ ਉਹ ਕਿਹੜਾ ਚਾਨਣ ਜਿਹੜੇ ਦੀ ਗੱਲ ਭਾਈ ਸਾਹਿਬ ਜੀ ਕਰ ਰਹੇ ਆ? ਉਹ ਹੈ ਕਿ ਜਿਹੜਾ 800 ਈਸਵੀ ਤੋਂ ਲੈ ਕੇ ਇਸ ਖਿੱਤੇ ਦੇ ਉੱਤੇ ਬਾਹਰਲੇ ਮੁਲਕਾਂ ਤੋਂ ਜਿਹੜਾ ਚੱਲ ਰਿਹਾ ਸੀ ਹਮਲੇ, ਉਹ 1100 ਤੱਕ ਇਸ ਦਿੱਲੀ 'ਤੇ ਕਾਬਜ਼ ਹੋ ਗਏ ਸੀ, 1164 ਤੱਕ। ਅਤੇ 1469 ਵਿੱਚ ਗੁਰੂ ਸਾਹਿਬ ਜੀ ਆਉਂਦੇ ਆ, ਉਦੋਂ ਤੱਕ ਬਹੁਤ ਹਨੇਰਾ ਫੈਲ ਚੁੱਕਿਆ ਸੀ। ਦੋ ਵੱਡੇ ਫਿਰਕੇ ਆਪਸ ਵਿੱਚ ਟਕਰਾ ਰਹੇ ਸੀ ਅਤੇ ਫਿਰ ਪਹਿਲਾਂ ਤੋਂ ਧਰਮ ਦੇ ਨਾਂ 'ਤੇ ਕਰਮਕਾਂਡ ਕੀਤੇ ਜਾ ਰਹੇ ਸੀ। ਗੁਰੂ ਸਾਹਿਬ ਜੀ ਇਹਨਾਂ ਸਾਰੇ ਜਿੰਨੇ ਅਸੀਂ ਹਨੇਰਾ ਦੇਖਦੇ ਹਾਂ, ਇਹ ਹਨੇਰਾ ਅਗਿਆਨ ਦਾ ਹੈ।
ਹਨੇਰਾ ਕਾਹਦਾ ਹੈ? ਅਗਿਆਨ ਦਾ। ਤੇ ਫਿਰ ਇਸ ਅਗਿਆਨ ਦੇ ਹਨੇਰੇ ਨੂੰ ਗੁਰੂ ਨਾਨਕ ਸਾਹਿਬ ਜੀ ਰੂਪ ਸੂਰਜ ਨੇ ਕੱਟਿਆ, ਕਿਉਂਕਿ ਜਦੋਂ ਆਪਾਂ ਵੇਖਦੇ ਹਾਂ ਸਵੇਰੇ ਸੂਰਜ ਜਿਉਂ-ਜਿਉਂ ਆਉਂਦਾ ਜਾਂਦਾ ਹੈ, ਰਾਤ ਦਾ ਹਨੇਰਾ ਕੱਟਦਾ ਤੁਰਿਆ ਜਾ ਰਿਹਾ। ਹਨੇਰੇ ਦਾ ਤੇ ਚਾਨਣ ਦਾ ਕੋਈ ਮੇਲ ਨਹੀਂ। ਗੁਰੂ ਨਾਨਕ ਸਾਹਿਬ ਜੀ ਨੇ ਆ ਕੇ ਇਹ ਜੋ ਪ੍ਰਚਾਰ ਬਾਣੀ ਜੋ ਦਿੱਤੀ ਸਾਨੂੰ, ਇਹ ਗਿਆਨ ਸੀ, ਗਿਆਨ ਰੂਪੀ ਸੂਰਜ ਹੈ। ਅੱਜ ਵੀ ਅਸੀਂ ਮਾਣੀਏ ਤੇ ਸਾਨੂੰ ਗਿਆਨ ਆ ਰਿਹਾ ਹੈ, ਸਾਨੂੰ ਸੋਝੀ ਆ ਰਹੀ ਹੈ, ਸਾਡਾ ਦਿਮਾਗ ਖੁੱਲ੍ਹ ਰਿਹਾ ਹੈ। ਅਸੀਂ ਉਹਨਾਂ ਵਹਿਮਾਂ ਤੇ ਭਰਮਾਂ ਤੋਂ, ਭੁਲੇਖਿਆਂ ਤੋਂ, ਡਰਾਂ ਤੋਂ, ਇਹਨਾਂ ਤੋਂ ਮੁਕਤ ਹੁੰਦੇ ਜਾਂਦੇ ਹਾਂ ਜਿਉਂ-ਜਿਉਂ ਬਾਣੀ ਪੜ੍ਹਦੇ ਹਾਂ। ਵੈਸੇ ਤੇ ਜਪੁਜੀ ਸਾਹਿਬ ਦੀ ਬਾਣੀ ਨੂੰ ਆਪਾਂ ਸਮਝ ਸਮਝ ਕੇ ਪੜ੍ਹੀਏ ਤੇ ਬਹੁਤ ਉਹਦੇ ਵਿੱਚ ਧਿਆਨ ਨਾਲ ਪੜ੍ਹੀਏ ਤੇ ਸਾਨੂੰ ਸਾਰਾ ਇਹ ਰਸਤਾ ਹੀ ਪਤਾ ਲੱਗ ਜਾਂਦਾ ਗੁਰੂ ਨਾਨਕ ਸਾਹਿਬ ਜੀ ਸਾਨੂੰ ਕਿਸ ਰਸਤੇ 'ਤੇ ਤੋਰ ਰਹੇ ਹੈ। ਪਰ ਜੇ ਅਸੀਂ ਬਾਣੀ ਦਾ ਕੋਈ ਵੀ ਸ਼ਬਦ ਪੜ੍ਹੀਏ ਤੇ ਉਸ ਸ਼ਬਦ ਨੂੰ ਕੰਪਲੀਟ ਪੜ੍ਹੀਏ। ਸ਼ਬਦ ਪੜ੍ਹਨ ਦਾ ਤਰੀਕਾ ਕੀ ਹੈ? ਅਸੀਂ ਸ਼ਬਦ ਨੂੰ ਪਹਿਲਾਂ ਪੜ੍ਹ ਲਈਏ, ਫਿਰ ਅਸੀਂ ਉਸ ਦੀ ਰਹਾਉ ਦੇ ਬੰਦ ਨੂੰ ਪੜ੍ਹੀਏ ਤੇ ਰਹਾਉ ਦੇ ਬੰਦ ਨੂੰ ਸਮਝੀਏ ਪਹਿਲਾਂ। ਗੁਰੂ ਜੀ ਨੇ ਐਵੇਂ ਨਹੀਂ ਲਿਖਿਆ ਸ਼ਬਦ ਦੇ ਵਿੱਚ ਰਹਾਉ, ਅਸੀਂ ਪੜ੍ਹ ਜਾਂਦੇ ਹਾਂ ਰਹਾਉ। ਰਹਾਉ ਦਾ ਮਤਲਬ ਹੈ ਦੁਬਾਰੇ ਰੁਕ ਕੇ ਸਮਝ ਕੇ ਪੜ੍ਹ ਇਸ ਪੰਕਤੀ ਨੂੰ, ਤਾਂ ਕਿ ਉਸ ਥੀਮ ਦਾ ਪਤਾ ਲੱਗ ਜਾਏ। ਇਸ ਸ਼ਬਦ ਵਿੱਚ ਇੱਕ ਸ਼ਬਦ ਵਿੱਚ ਇੱਕ ਥੀਮ ਹੁੰਦਾ ਹੈ, ਇੱਕ ਉਪਦੇਸ਼ ਹੁੰਦਾ ਹੈ, ਉਹਨੂੰ ਆਪਾਂ ਭਾਲਣਾ ਪਹਿਲਾਂ। ਜਦੋਂ ਆਪਾਂ ਉਸ ਉਪਦੇਸ਼ ਨੂੰ ਭਾਲ ਲਿਆ, ਫਿਰ ਆਪਾਂ ਉਸ ਉਪਦੇਸ਼ ਦੇ ਮੁਤਾਬਕ ਉਸ ਸ਼ਬਦ ਨੂੰ ਪੜ੍ਹੀਏ, ਉਸ ਦੀ ਪਰਛਾਈ ਹੈ ਉਹ। ਅਤੇ ਜਦੋਂ ਆਪਾਂ ਇਸ ਤਰ੍ਹਾਂ ਬਾਣੀ ਨੂੰ ਪੜ੍ਹਨ ਲੱਗ ਜਾਂਗੇ, ਸਾਡੀ ਸਮਝ ਖੁੱਲ੍ਹ ਜਾਊਗੀ। ਅਤੇ ਸਾਨੂੰ ਇਹ ਨਹੀਂ ਵੀ ਇਕੱਲਾ ਗੁਰਬਾਣੀ ਦੀ ਸਮਝ ਆਉਣ ਲੱਗ ਜੂ, ਸਾਡੇ ਜਿਹੜੇ ਦੁਨਿਆਵੀ ਕੰਮ ਨੇ ਉਹਨਾਂ ਦੀ ਵੀ ਸਮਝਦਾਰੀ ਸਾਡੀ ਵੱਧਦੀ ਜਾਊਗੀ। ਕਿਉਂ? ਕਿਉਂਕਿ ਸਾਨੂੰ ਸੋਚਣ ਦੀ, ਵਿਵੇਕ ਬੁੱਧੀ ਦੀ ਆਦਤ ਪੈ ਜਾਊਗੀ ਔਰ ਸਾਡਾ ਜੀਵਨ ਬਦਲ ਜਾਊਗਾ। ਅਸੀਂ ਸੱਚ ਨਾਲ ਜੁੜ ਜਾਵਾਂਗੇ। ਗੁਰੂ ਜੀ ਸੱਚ ਨਾਲ ਜੋੜਦੇ ਆ ਸਾਨੂੰ। ਸੱਚ ਸਦੀਵੀ ਰਹਿਣ ਵਾਲਾ ਮਾਲਕ ਪਰਮਾਤਮਾ, ਅਕਾਲ ਪੁਰਖ, ਅੱਲਾ, ਗੋਡ, ਵਾਹਿਗੁਰੂ, ਜਿੰਨੇ ਮਰਜ਼ੀ ਨਾਂ ਲਈ ਜਾਓ, ਗੁਰੂ ਸਾਹਿਬ ਜੀ ਨੇ ਅਨੇਕਾਂ ਗੁਣਾਤਮਕ ਨਾਮ ਬਾਣੀ ਵਿੱਚ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਲਏ ਹੈ। ਹੁਣ ਆਓ ਆਪਾਂ ਲੜੀਵਾਰ ਵਿਆਖਿਆ ਦੇ ਵਿੱਚੋਂ ਹੀ ਇੱਕ ਸ਼ਬਦ ਵਿਚਾਰਦੇ ਹਾਂ ਤੇ ਇਸ ਸ਼ਬਦ ਨਾਲ ਜੁੜਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਜਾਂ ਦੋ ਸ਼ਬਦ ਆਪਾਂ ਵਿਚਾਰੀਏ ਔਰ ਆਪਾਂ ਇਸ ਗੁਰਪੁਰਬ 'ਤੇ ਇੱਕ ਪ੍ਰਣ ਕਰੀਏ ਕਿ ਮੈਨੂੰ ਪੜ੍ਹਨਾ ਆਉਂਦਾ ਹੈ, ਮੈਂ ਬਾਣੀ ਪੜ੍ਹਨੀ ਸ਼ੁਰੂ ਕਰਾਂਗਾ। ਤੇ ਕਿਵੇਂ ਕਰਾਂਗਾ? ਨਹੀਂ ਬਾਣੀ ਬਹੁਤੀ ਪੜ੍ਹਨੀ ਆਉਂਦੀ ਤਾਂ ਇੱਕ ਸ਼ਬਦ ਪੜ੍ਹ ਲਓ। ਅੱਜ ਕੱਲ੍ਹ ਔਖਾ ਨਹੀਂ ਪੜ੍ਹਨਾ, ਕਿਉਂਕਿ ਮੋਬਾਇਲ ਉੱਤੇ ਇੰਨੀਆਂ ਹੀ ਐਪਾਂ ਆ ਗਈਆਂ ਕਿ ਸਾਨੂੰ ਸੌਖਾ ਹੋ ਗਿਆ। ਹੁਣ ਆਪਾਂ ਸ਼ਬਦਾਰਥ ਨਾਲ ਪੜ੍ਹ ਲਓ ਤਾਂ ਕਿ ਸਾਨੂੰ ਸਮਝ ਪਵੇ ਗੁਰੂ ਜੀ ਕਹਿੰਦੇ ਕੀ ਹੈ ਸ਼ਬਦ ਵਿੱਚ। ਇੱਕ ਸ਼ਬਦ ਸਮਝਾਂਗੇ ਨਾ, ਤੁਹਾਨੂੰ ਸਮਝ ਆ ਗਈ ਵੀ ਗੁਰੂ ਜੀ ਐਂ ਕਹਿੰਦੇ ਹੈ, ਤੇ ਚੰਗੀ ਤਰ੍ਹਾਂ ਤੁਸੀਂ ਦੁਬਾਰੇ ਦੁਬਾਰੇ ਉਹਨੂੰ ਸਮਝ ਲਿਆ ਤੇ ਫਿਰ ਤੁਹਾਨੂੰ ਬਾਣੀ ਪੜ੍ਹਨ ਦੀ ਆਦਤ ਪੈ ਜੂਗੀ।
ਇੱਕ ਦੋ ਦਿਨਾਂ 'ਚ ਹੀ ਪੈ ਜਾਣੀ ਹੈ, ਫਿਰ ਇੰਨੀ ਵਧੀਆ ਲੱਗਣਾ ਹੈ। ਜਿਵੇਂ ਅਸੀਂ ਦੂਜੇ ਨਾਟਕ ਵੇਖਦੇ ਹਾਂ, ਚੇਟਕ ਵੇਖਦੇ ਹਾਂ, ਹੋਰ ਵੇਖਦੇ ਹਾਂ, ਉਹਨਾਂ ਵਿੱਚ ਸਾਡੀ ਰੁਚੀ ਹੈ, ਇਸ ਤਰ੍ਹਾਂ ਹੀ ਬਾਣੀ ਵਿੱਚ ਰੁਚੀ ਹੋ ਜੂਗੀ। ਐਂ ਲੱਗੂਗਾ ਅੱਗੇ ਗੁਰੂ ਜੀ ਕੀ ਕਹਿ ਰਹੇ ਹੈ, ਮੈਂ ਅੱਗੇ ਪੜ੍ਹਾਂ, ਅੱਗੇ ਗੁਰੂ ਜੀ ਕੀ ਕਹਿ ਰਹੇ ਹੈ। ਸੋ ਆਓ ਆਪਾਂ ਇਸ ਵਿਚਾਰ ਨਾਲ ਬਾਣੀ ਨੂੰ ਪੜ੍ਹੀਏ ਤਾਂ ਕਿ ਸਾਡਾ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕੀਤਾ ਹੋਇਆ ਇਹ ਦਿਨ ਹੈ ਜਿਹੜੇ, ਇਹ ਸਫਲੇ ਹੋ ਜਾਣ। ਸਫਲ, ਸਫਲ ਦਾ ਮਤਲਬ ਕੀ ਹੈ? ਫਲ ਭਰਪੂਰ ਹੋ ਜਾਣ। ਫਲ ਕਿਹੜਾ ਮਿਲੇਗਾ? ਗਿਆਨ ਦਾ। ਤੇ ਗਿਆਨ ਕਾਹਦਾ? ਜੀਵਨ ਜੁਗਤ ਦਾ। ਜੀਵਨ ਜੁਗਤ ਕੀ ਹੈ? ਅਕਾਲ ਪੁਰਖ ਵਾਹਿਗੁਰੂ ਅੱਲਾ ਗੋਡ ਪਰਮਾਤਮਾ ਨੂੰ 24 ਘੰਟੇ ਯਾਦ ਰੱਖਣਾ। ਤੇ 24 ਘੰਟੇ ਯਾਦ ਰੱਖਣ ਦਾ ਫਾਇਦਾ ਕੀ ਹੋਏਗਾ? ਅਸੀਂ ਜੀਵਨ ਵਿੱਚ ਊਣਤਾਈਆਂ ਨਹੀਂ ਕਰਾਂਗੇ, ਗਲਤੀਆਂ ਨਹੀਂ ਕਰਾਂਗੇ, ਸਾਡੀਆਂ ਕਮਜ਼ੋਰੀਆਂ 'ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਜਮਾਂ ਤੋਂ, ਜਿਨ੍ਹਾਂ ਦਾ ਨਾਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਹੈ, ਇਹਨਾਂ ਤੋਂ ਖਹਿੜਾ ਛੁਡਾ ਲਾਂਗੇ। ਬਸ ਇਸ ਤਰ੍ਹਾਂ ਸਾਡਾ ਜੀਵਨ ਬਦਲਦਾ ਜਾਊਗਾ। ਅਸੀਂ ਅਕਾਲ ਪੁਰਖ ਵਾਹਿਗੁਰੂ ਅੱਲਾ ਗੋਡ ਦੇ ਨੇੜੇ ਹੁੰਦੇ ਜਾਵਾਂਗੇ ਤੇ ਇਹਨਾਂ ਵਿਕਾਰਾਂ ਤੋਂ ਦੂਰ ਹੁੰਦੇ ਜਾਵਾਂਗੇ। ਇਹ ਸਾਡਾ ਸੁਭਾਅ ਬਣਦਾ ਜਾਊਗਾ। ਸੋ ਆਓ ਆਪਾਂ ਸ਼ਬਦ ਵਿਚਾਰ ਨਾਲ ਜੁੜਦੇ ਹਾਂ। ਗੌੜੀ ਮਹੱਲਾ ਪੰਜਵਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਕ 200, ਗੌੜੀ ਰਾਗ ਤੇ ਪੰਜਵੇਂ ਪਾਤਸ਼ਾਹ ਜੀ ਦਾ ਇਹ ਸ਼ਬਦ ਹੈ। ਸ਼ਾਂਤ ਭਈ ਗੁਰ ਗੋਬਿੰਦ ਪਾਈ। ਗੁਰ ਗੋਬਿੰਦ, ਗੋਬਿੰਦ ਦਾ ਰੂਪ ਗੁਰੂ। ਦੇਖੋ, ਸਾਨੂੰ ਬਹੁਤਾ ਚੱਕਰ ਵਿੱਚ ਨਹੀਂ ਪੈਣਾ ਚਾਹੀਦਾ, ਸੌਖੇ ਸੌਖੇ ਹੀ ਸਮਝ ਆ ਰਿਹਾ ਹੈ। ਪਰਮਾਤਮਾ ਨਿਰੰਕਾਰ ਹੈ, ਸ਼ਬਦ ਨਿਰੰਕਾਰ ਹੈ। ਤੇ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਕਿਹੜੇ ਗੁਰੂ ਨਾਲ ਜੋੜਿਆ? ਸ਼ਬਦ ਗੁਰੂ ਨਾਲ। ਸੋ ਗੁਰੂ ਪਰਮਾਤਮਾ ਦਾ ਹੀ ਰੂਪ ਹੈ। ਤੇ ਜਦੋਂ ਸਾਨੂੰ ਗੁਰੂ ਕੋਲੋਂ ਇਹ ਦਾਤ ਮਿਲਦੀ ਹੈ ਗਿਆਨ ਦੀ, ਪਰਮਾਤਮਾ ਦੇ ਗਿਆਨ ਦੀ ਦਾਤ ਜਦੋਂ ਸਾਨੂੰ ਗੁਰੂ ਕੋਲੋਂ ਮਿਲਦੀ ਹੈ, ਸਾਡੇ ਅੰਦਰ ਠੰਡ ਪੈ ਜਾਂਦੀ ਹੈ, ਸ਼ਾਂਤੀ ਆ ਜਾਂਦੀ ਹੈ, ਤ੍ਰਿਸ਼ਨਾਵਾਂ ਮਿਟ ਜਾਂਦੀਆਂ ਨੇ। ਆਪਾਂ ਜਦੋਂ ਆਨੰਦ ਸਾਹਿਬ ਦੀਆਂ ਪੌੜੀਆਂ ਪੜ੍ਹਦੇ ਹਾਂ, ਉੱਥੇ ਵੀ ਇਸ ਚੀਜ਼ ਦਾ ਜ਼ਿਕਰ ਹੈ। ਆਪਾਂ ਰੋਜ਼ ਪੜ੍ਹਦੇ ਹਾਂ ਕਿ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਰੋਜ਼ ਪੜ੍ਹਦੇ ਹਾਂ, ਰੋਜ਼ ਵਾਲੀ ਪੰਕਤੀ ਵਿੱਚੋਂ ਹੀ ਆਪਾਂ ਇਸ ਪੰਕਤੀ ਦਾ ਅਰਥ ਕਰ ਲੈਂਦੇ ਹਾਂ। ਬਾਣੀ ਬਾਣੀ ਦੇ ਅਰਥ ਕਰ ਰਹੀ ਹੈ, ਬਸ ਸਾਨੂੰ ਪੜ੍ਹਨੀ ਆ ਜੇ ਇੱਕ ਵਾਰਾਂ। ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ। ਹੇ ਮੇਰੇ ਭਾਈ, ਜਦੋਂ ਮੈਂ ਪਰਮਾਤਮਾ ਗੁਰੂ ਦੇ ਗੁਰੂ ਰੂਪ ਗੋਬਿੰਦ ਰੂਪ ਗੁਰੂ ਨਾਲ ਜੁੜਿਆ ਤੇ ਮੇਰੇ ਅੰਦਰ ਸ਼ਾਂਤੀ ਆ ਗਈ। ਹੁਣ ਮੇਰੇ ਤਾਪ, ਤਾਪ ਮਤਲਬ ਤ੍ਰਿਸ਼ਨਾ ਦੀ ਅੱਗ, ਪਾਪ ਬੁਰੇ ਵਿਚਾਰ ਜਿਹੜੇ ਤ੍ਰਿਸ਼ਨਾ ਨੂੰ ਪੂਰੀ ਕਰਨ ਵਾਸਤੇ ਮੈਂ ਵਰਤਦਾ ਸੀ, ਬਿਨਸੇ ਖਤਮ ਹੋ ਗਏ।
ਕੈਸਾ ਮਨ ਹੋ ਗਿਆ? ਹਿਰਦਾ ਕੈਸਾ ਹੋ ਗਿਆ? ਨਿਰਮਲ ਹੋ ਗਿਆ। ਰਹਾਉ। ਇਸ ਸ਼ਬਦ ਵਿੱਚ ਗੁਰੂ ਜੀ ਇਹ ਸਮਝਾਉਂਦੇ ਹੈ ਕਿ ਤੂੰ ਗੁਰੂ ਰੂਪ ਗੋਬਿੰਦ, ਗੋਬਿੰਦ ਰੂਪ ਗੁਰੂ ਕੋਲੋਂ ਤੂੰ ਗਿਆਨ ਲੈਣ ਦੀ ਕੋਸ਼ਿਸ਼ ਕਰ, ਤੇ ਜਿਉਂ-ਜਿਉਂ ਤੂੰ ਗਿਆਨ ਲਏਗਾ ਤੇਰੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝ ਜਾਊਗੀ। ਤ੍ਰਿਸ਼ਨਾ ਪੂਰੀ ਕਰਨ ਵਾਸਤੇ ਕੀਤੇ ਹੋਏ ਮਾੜੇ ਵਿਚਾਰ ਮੁੱਕ ਜਾਣਗੇ ਤੇ ਉਹਨਾਂ ਦੇ ਉੱਤੇ ਫਿਰ ਕੋਈ ਪਾਪ ਨਹੀਂ ਤੇਰੇ ਤੋਂ ਹੋਏਗਾ, ਗਲਤ ਕੰਮ ਨਹੀਂ ਹੋਏਗਾ। ਰਹਾਉ। ਇਹ ਗੱਲ ਗੁਰੂ ਜੀ ਇਸ ਸ਼ਬਦ ਵਿੱਚ ਸਮਝਾਉਂਦੇ ਆ। ਇਹ ਰਹਾਉ ਦਾ ਬੰਦ ਹੈ। ਪਹਿਲੀ ਵਾਰ ਰਹਾਉ ਦਾ ਬੰਦ ਆ ਜਾਂਦਾ ਹੈ, ਕਈ ਵਾਰ ਇੱਕ ਬੰਦ ਤੋਂ ਬਾਅਦ ਰਹਾਉ ਆਉਂਦਾ ਹੈ। ਰਾਮ ਨਾਮ ਨਿਤ ਰਸਨ ਵਖਾਣ। ਰਾਮ ਉਹ ਪਰਮਾਤਮਾ ਜਿਹੜਾ ਸਾਰੇ ਕਿਤੇ ਰਮਿਆ ਹੋਇਆ। ਨਾਮ ਉਹਦੀ ਹੋਂਦ, ਵਜੂਦਗੀ, ਐਗਜ਼ਿਸਟੈਂਸ, ਜਿਹੜੀ ਚੀਜ਼ ਦੀ ਵਜੂਦਗੀ ਹੈ ਉਸੇ ਦੀ ਨਾਮ ਹੈ ਨਾ। ਉਸ ਰਮੇ ਹੋਏ ਰਾਮ ਦੇ ਨਾਮ ਨੂੰ ਨਿਤ, ਨਿਤ, ਇਸ ਚੀਜ਼ ਤੇ ਖਿਆਲ ਰੱਖੋ, ਨਿਤ ਰਸਨ ਵਖਾਣ, ਰੋਜ਼ ਰੋਜ਼ ਹਰ ਸਮੇਂ ਉਹਨੂੰ ਆਪਣੀ ਰਸਨਾ ਤੇ ਵਖਾਣ। ਬਿਨਸੇ ਰੋਗ ਭਏ ਕਲਿਆਣ, ਤੇਰੇ ਅੰਦਰੋਂ ਰੋਗ ਮੁੱਕ ਜਾਣਗੇ ਤੇ ਤੇਰਾ ਭਲਾ ਹੋ ਜਾਊਗਾ, ਆਨੰਦਮਈ ਜੀਵਨ ਬਣ ਜਾਊਗਾ ਤੇਰਾ। ਕਲਿਆਣ ਦਾ ਮਤਲਬ ਆਨੰਦਮਈ ਜੀਵਨ ਬਣ ਜਾਊਗਾ। ਬਿਨਸੇ ਰੋਗ, ਰੋਗ ਕਿਹੜੇ? ਇਹੀ ਪੰਜੇ ਰੋਗ, ਇਹ ਮਿਟ ਜਾਣਗੇ। ਸਭ ਤੋਂ ਵੱਡਾ ਰੋਗ ਹੈ ਹਉਮੈ ਦਾ, ਤੇ ਹਉਮੈ ਦਾ ਰੋਗ ਨਿਕਲ ਜਾਏਗਾ। ਹੁਣ ਦੇਖੋ ਇਹਨੂੰ ਹੋਰ ਪੜ੍ਹ ਕੇ ਆਪਾਂ ਸਮਝ ਲੈਂਦੇ ਹਾਂ ਬਾਣੀ ਵਿੱਚੋਂ। ਬਾਣੀ ਕਹਿੰਦੀ ਹੈ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਨੋਂ ਨਾ ਵਸੈ ਇਕ ਠਾਏ। ਹੁਣ ਜਦੋਂ ਨਾ, ਹੁਣ ਸਾਡੇ ਅੰਦਰ ਕੀ ਹੈ? ਮੈਂ ਮੇਰੀ ਹੈ, ਹਉਮੈ ਹੈ, ਤੇ ਪਰਮਾਤਮਾ ਦਾ ਨਾਮ ਨਹੀਂ ਹੈਗਾ, ਖਾਲੀ ਹਾਂ ਅਸੀਂ, ਬੇਅਰਥ ਹਾਂ, ਨਿਹਫਲ ਹਾਂ। ਤੇ ਜੇ ਅਸੀਂ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਗੇ, ਉਹਦੀ ਹੋਂਦ ਨੂੰ ਮੰਨ ਲਵਾਂਗੇ, ਸਾਡੀ ਮੈਂ ਮੇਰੀ ਨਹੀਂ ਫਿਰ ਰਹਿਣੀ, ਕਿਉਂਕਿ ਮੈਂ ਮੇਰੀ ਰਹੂਗੀ ਕਿੱਥੋਂ ਜਦੋਂ ਸਭ ਕੁਝ ਪਰਮਾਤਮਾ ਹੈ। ਤੇ ਫਿਰ ਮੈਂ ਕਿੱਥੇ ਆ? ਮੈਂ ਤੇ ਉਹਦੇ ਵਿੱਚ ਹੈ ਹੀ ਨਹੀਂ, ਸਭ ਕੁਝ ਉਹੀ ਕਰ ਰਿਹਾ, ਉਹੀ ਕਰਾ ਰਿਹਾ। ਮੈਂ ਮੇਰੀ ਖਤਮ ਹੋ ਗਈ। ਮੈਂ ਮੇਰੀ ਖਤਮ ਹੁੰਦੇ ਪਰਮਾਤਮਾ ਦਾ ਨਾਮ ਚੇਤੇ ਵਿੱਚ ਹੈ। ਦੋਨੇ ਆਪਸ ਵਿੱਚ ਆਪੋਜੀਟ ਨੇਗੇ, ਦੋਨੇ ਇੱਕ ਦੂਜੇ ਦੇ ਪੂਰਕ ਨੇਗੇ। ਜੇ ਉਹ ਹੋਏਗਾ ਤੇ ਉਹ ਨਹੀਂ ਹੋਏਗਾ, ਉਹ ਹੋਏਗਾ ਤਾਂ ਉਹ ਹੀ ਨਹੀਂ ਹੋਏਗਾ। ਬਿਨਸੇ ਰੋਗ ਭਏ ਕਲਿਆਣ, ਪਾਰ ਬ੍ਰਹਮ ਗੁਣ ਅਗਮ ਵਿਚਾਰ। ਇਸ ਤਰ੍ਹਾਂ ਕਰ ਉਸ ਪਾਰ ਬ੍ਰਹਮ ਜਿਹੜਾ ਤੇਰੇ ਅੰਦਰ ਬੈਠਾ ਹੈ, ਤੈਨੂੰ ਜਾਣਦਾ, ਸਾਰਿਆਂ ਨੂੰ ਜਾਣਦਾ, ਉਹਦੇ ਗੁਣ ਅਗੰਮ ਨੇ। ਅਗੰਮ ਮਤਲਬ ਉਹਦੇ ਗੁਣਾਂ ਦੀ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ। ਤੇ ਉਹਨਾਂ ਦਾ ਵਿਚਾਰ ਕਰ, ਵਿਚਾਰ ਕਰਨਾ ਰਹਿਣਾ ਚਾਹੀਦਾ, ਕਰਦੇ ਰਹਿਣਾ ਚਾਹੀਦਾ ਬੰਦੇ ਨੂੰ। ਸਾਧੂ ਸੰਗਮ ਹੈ ਨਿਸਤਾਰ, ਸਾਧੂ ਗੁਰੂ, ਸੰਗਮ ਗੁਰੂ ਦੇ ਨਾਲ ਮਿਲਣਾ ਹੈ ਨਿਸਤਾਰ, ਇਹਨਾਂ ਵਿਕਾਰਾਂ ਤੋਂ ਬਚਣ ਦਾ ਤਰੀਕਾ ਹੈ। ਸੰਸਾਰਕ ਜੀਵਨ ਤੋਂ, ਵਿਕਾਰਾਂ ਤੋਂ, ਮੈਂ ਮੇਰੀ ਤੋਂ ਨਿਕਲਣ ਦਾ, ਇਹਨਾਂ ਰੋਗਾਂ ਤੋਂ ਬਚਣ ਦਾ ਤਰੀਕਾ ਕੀ ਹੈ? ਗੁਰੂ ਦੀ ਸੰਗਤ ਕਰੀਏ। ਤੇ ਗੁਰੂ ਦੀ ਸੰਗਤ ਵਿੱਚ ਕੀ ਹੈ? ਗੁਰਬਾਣੀ। ਗੁਰਬਾਣੀ ਵਿੱਚ ਕੀ ਹੈ? ਪਰਮਾਤਮਾ ਦੇ ਗੁਣਾਂ ਦਾ ਵਿਚਾਰ। ਜਦੋਂ ਅਸੀਂ ਬਾਣੀ ਦਾ ਵਿਚਾਰ ਕਰ ਰਹੇ ਹਾਂ, ਸਮਝ ਲਓ ਪਰਮਾਤਮਾ ਦੇ ਗੁਣਾਂ ਦਾ ਵਿਚਾਰ ਕਰ ਰਹੇ ਹਾਂ ਅਸੀਂ।
ਤੇ ਜਦੋਂ ਗੁਣਾਂ ਦਾ ਵਿਚਾਰ ਕਰਾਂਗੇ, ਸਾਡੀ ਸੰਗਤ ਕਾਹਦੀ ਹੋ ਜਾਏਗੀ? ਚੰਗੇ ਗੁਣਾਂ ਦੀ। ਤੇ ਸਾਡੀ ਸੰਗਤ ਚੰਗੀ ਹੈ ਤੇ ਸਾਡਾ ਮਨ ਚੰਗਾ ਹੈ। ਸਾਡੇ ਗੁਣ ਅੰਦਰ ਪੈਦਾ ਹੋਣਗੇ ਨਾ, ਅਸੀਂ ਵੀ ਗੁਣੀ ਹੋ ਜਾਵਾਂਗੇ। ਨਿਰਮਲ ਗੁਣ ਗਾਵੈ ਨਿਤ ਨੀਤ। ਐ ਮੇਰੇ ਦੋਸਤ, ਸਦਾ ਪਰਮਾਤਮਾ ਦੇ ਗੁਣ ਗਾਉਂਦੇ ਰਹੋ। ਹੁਣ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਅੱਲਾਹ ਗੋਡ ਸਾਡੇ ਨਾਲ ਹੈ, ਸਾਡੇ ਕੋਲ ਹੈ, ਉਹਦੇ ਗੁਣ ਗਾਵਾਂਗੇ, ਯਾਨੀ ਉਹਦੇ ਹੁਕਮ ਵਿੱਚ ਤੁਰਾਂਗੇ, ਉਹਦੀ ਰਜ਼ਾ ਵਿੱਚ ਤੁਰਾਂਗੇ। ਗਈ ਵਿਆਧ ਉਬਰੇ ਜਨ ਮੀਤ। ਵਿਆਧ ਕਹਿੰਦੇ ਆ ਰੋਗ। ਫਿਰ ਮਨੁੱਖ ਇਹਨਾਂ ਜਿਹੜੇ ਵਿਕਾਰੀ ਰੋਗ ਨੇ, ਵਿਕਾਰਾਂ ਦੇ ਰੋਗ ਲੱਗੇ ਐ, ਇਹਨਾਂ ਤੋਂ ਬਚੇ ਰਹਿੰਦੇ ਐ। ਕੌਣ? ਜਿਹੜੇ ਮਨੁੱਖ ਪਰਮਾਤਮਾ ਦਾ ਗੁਣ ਗਾਉਂਦੇ ਐ ਤੇ ਉਹਨਾਂ ਦੀ ਇਹ ਰੋਗਾਂ ਦੀ ਦਾਰੂ ਬਣ ਜਾਂਦੀ ਉਹਨਾਂ ਵਾਸਤੇ। ਮਨ ਬਚ ਕਰਮ ਪ੍ਰਭ ਆਪਣਾ ਧਿਆਈ। ਗੁਰੂ ਜੀ ਕਹਿੰਦੇ ਮਨ ਕਰਕੇ, ਬਚਨ ਕਰਕੇ, ਕਰਮਾਂ ਕਰਕੇ ਤੇ ਉਸ ਮਾਲਕ ਨੂੰ ਸਿਮਰਦੇ ਰਹੀਏ। ਇਹ ਆਪਾਂ ਅਰਦਾਸ ਕਰੀਏ ਉਸ ਮਾਲਕ ਅੱਗੇ, ਸੱਚੇ ਪਾਤਸ਼ਾਹ ਮੇਰਾ ਮਨ ਵੀ ਤੇਰੀ ਯਾਦ ਵਿੱਚ ਗਿੱਝ ਜਾਏ ਤੇ ਫਿਰ ਮੇਰੇ ਮੁਖ ਤੇ ਵੀ ਤੇਰਾ ਨਾਮ ਹੋਵੇ। ਮਨ ਬਚਨ ਦੋਨੇ ਆ ਗਏ। ਕਰਮ, ਕਰਮ ਸਾਡੀ ਕਿਰਤ, ਸਾਡਾ ਜਿਹੜਾ ਸੁਭਾਅ ਹੈ ਰੋਜ਼ ਦਾ, ਉਹਦੇ ਵਿੱਚ ਹੀ ਵਸ ਜਾ, ਤਾਂ ਕਿ ਸਾਨੂੰ ਸੁਭਾਵਿਕ ਹੀ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਰਹੀਏ। ਸਾਨੂੰ ਕੋਈ ਵਿਸ਼ੇਸ਼ ਤਰੱਦਮ ਨਾ ਕਰਨਾ ਪਵੇ ਅਸੀਂ ਪਰਮਾਤਮਾ ਨੂੰ ਯਾਦ ਕਰਨਾ। ਸਾਡੀ ਜਿਹੜੀ ਕਿਰਤ ਹੈ ਰੋਜ਼ ਦਾ, ਸਾਡਾ ਕਾਰੋ ਵਿਹਾਰ ਹੈ, ਕਰਮ ਕਰਕੇ ਵੀ ਉਸ ਪਰਮਾਤਮਾ ਨੂੰ ਮੰਨਣਾ ਸ਼ੁਰੂ ਕਰ ਦਈਏ। ਰੱਬ ਯਾਦ ਰੱਖੀਏ ਜਾਨੀ ਆਪਣੀ ਕਿਰਤਕਾਰ ਵਿੱਚੋਂ ਵੀ। ਨਾਨਕ ਦਾਸ ਤੇਰੀ ਸਰਣਾਈ। ਦਾਸ ਨਾਨਕ ਤੇਰੀ ਸ਼ਰਨ ਆਇਆ ਮਾਲਕਾ, ਇਹ ਕਿਰਪਾ ਮੇਰੇ ਉੱਤੇ ਕਰ ਦੇ ਕਿ ਮੈਂ ਮਨ ਕਰਕੇ ਵੀ ਤੈਨੂੰ ਮੰਨ ਲਵਾਂ, ਮੈਂ ਬਚਨ ਕਰਕੇ ਯਾਨੀ ਬੋਲਾਂ ਤੇ ਵੀ, ਤੇ ਮੇਰੇ ਬੋਲਾਂ ਤੇ ਵੀ, ਰਸਨਾ ਤੇ ਵੀ ਤੂੰ ਹੋਵੇਂ, ਤੇ ਮੇਰੇ ਕਰਮਾਂ ਵਿੱਚ ਵੀ ਜਿਹੜੇ ਮੈਂ ਕਿਰਤਕਾਰ ਕਰਦਾ, ਮੇਰਾ ਵਿਹਾਰ ਹੈ ਜਿਹੜਾ, ਉਹਦੇ ਵਿੱਚ ਵੀ ਸੁਭਾਵਿਕ ਤੂੰ ਹੀ ਹੋਵੇਂ। ਇਹਦੇ ਨਾਲ ਫਿਰ ਕੀ ਹੋਏਗਾ? ਜੀਵਨ ਵਿੱਚ ਸਹਿਜ ਪੈਦਾ ਹੋ ਜਾਊਗਾ। ਦੇਖੋ, ਇਸ ਸ਼ਬਦ ਦਾ ਵਿਚਾਰ ਆਪਾਂ ਪੜ੍ਹ ਲਿਆ ਨਾ। ਗੁਰੂ ਜੀ ਕਹਿੰਦੇ ਹੈ ਗੁਰੂ ਰੂਪ, ਗੁਰੂ ਗੋਬਿੰਦ ਦਾ ਰੂਪ ਹੈ ਤੇ ਗੁਰੂ ਦੇ ਨਾਲ ਜੁੜ ਤੂੰ, ਗੁਰੂ ਦੇ ਨਾਲ ਮੇਲ ਕਰ, ਯਾਨੀ ਗੁਰਬਾਣੀ ਨੂੰ ਪੜ੍ਹ ਤੇ ਸਮਝ, ਤੇ ਫਿਰ ਕੀ ਕਰ, ਆਪਣੇ ਹਿਰਦੇ ਵਿੱਚ ਵਸਾ ਤਾਂ ਕਿ ਤੈਨੂੰ ਪਰਮਾਤਮਾ ਨਾਲ ਤੇਰੀ ਜੋੜ ਬਣ ਜੇ, ਤੇਰਾ ਜੋਗ ਬਣ ਜਾਏ, ਤੂੰ ਪਰਮਾਤਮਾ ਨਾਲ ਜੁੜ ਜਾਏ। ਫਿਰ ਨਿੱਤ 24 ਘੰਟੇ ਪਰਮਾਤਮਾ ਨੂੰ ਯਾਦ ਰੱਖ ਤਾਂ ਕਿ ਤੇਰੇ ਅੰਦਰ ਜਿਹੜੇ ਰੋਗ ਨੇ ਉਹਨਾਂ ਦੀ ਦਵਾਈ ਬਣ ਜੇ, ਕੱਟਿਆ ਜਾਵੇ ਰੋਗ। ਮੈਂ ਮੇਰੀ ਦਾ ਰੋਗ ਕੱਟਿਆ ਗਿਆ, ਪਰਮਾਤਮਾ ਦੀ ਯਾਦ ਨਾਲ ਜੁੜ ਗਿਆ, ਹਮੇਸ਼ਾ ਉਹਨੂੰ ਯਾਦ ਰੱਖਦਾ ਬੰਦਾ, ਊਣਤਾਈਆਂ ਨਹੀਂ ਕਰੇਗਾ, ਗਲਤੀਆਂ ਨਹੀਂ ਕਰੇਗਾ, ਜੀਵਨ ਸਾਫ਼ ਤੇ ਸੁਥਰਾ ਹੋ ਗਿਆ, ਵਧੀਆ ਹੋ ਗਿਆ, ਉੱਚਾ ਤੇ ਸੁੱਚਾ ਹੋ ਗਿਆ। ਤੇ ਜਦੋਂ ਇਹ ਲਗਾਤਾਰ ਗੱਲ ਸਹਿਜ ਵਿੱਚ ਬਹਿ ਗਈ ਤੇ ਸਹਿਜ ਪੈਦਾ ਹੋ ਜਾਊਗਾ।
ਇਹ ਸਹਿਜ ਜਦੋਂ ਆਪਾਂ ਨੂੰ ਮਿਲ ਗਿਆ ਤੇ ਸਮਝੋ ਜੀਵਨ ਸਫਲ ਹੈ। ਫਿਰ ਅਸੀਂ ਹੁਣ ਸਾਰਾ ਦਿਨ ਭੱਜ ਨੱਠ 'ਚ ਹੀ ਮਰ ਰਹੇ ਹਾਂ ਨਾ, ਸਹਿਜ ਨਹੀਂ ਸਾਡੇ ਅੰਦਰ ਕਿਤੇ ਵੀ, ਧੀਰਜ ਨਹੀਂ ਹੈਗਾ, ਸੰਤੋਖ ਨਹੀਂ ਹੈਗਾ, ਸਬਰ ਨਹੀਂ ਹੈਗਾ, ਦਇਆ ਨਹੀਂ ਹੈਗੀ, ਧਰਮ ਨਹੀਂ ਹੈਗਾ। ਕਿਉਂ ਨਹੀਂ ਹੈਗਾ? ਕਿਉਂਕਿ ਸਹਿਜ ਨਹੀਂ ਹੈਗਾ। ਸੋ ਆਪਾਂ ਸਹਿਜ ਨਾਲ ਜੁੜ ਜਾਵਾਂਗੇ, ਸਹਿਜ ਸੁਭਾਈ ਪਰਮਾਤਮਾ ਮਿਲ ਜਾਏਗਾ। ਸੋ।